ਡੋਰ ਟੁ ਡੋਰ ਪ੍ਰਚਾਰ ਕਰਦੀ ਨਰਿੰਦਰ ਕੌਰ ਭਰਾਜ ਨੂੰ ਗਰੀਬ ਵਿਧਵਾ ਔਰਤ ਲੈ ਗਈ ਆਪਣੇ ਘਰ, ਕੀਤਾ ਵਿਧਾਇਕ ਦਾ ਵੱਡਾ ਧੰਨਵਾਦ। ਗਰੀਬ ਵਿਧਵਾ ਔਰਤ ਦੀ ਕੁੜੀ ਨੂੰ ਮਿਲੀ ਸਰਕਾਰੀ ਨੌਕਰੀ। ਔਰਤ ਨੇ ਕਿਹਾ, ਪਤੀ ਦੀ ਮੌਤ ਤੋਂ ਬਾਅਦ ਮਜ਼ਦੂਰੀ ਕਰਕੇ ਪਾਲੇ ਸੀ ਬੱਚੇ।
ਉਦਾਹਰਨ ਕੀ ਹੋ ਸਕਦੀ ਹੈ, ਹੈ? ਐਦੂ ਵੱਡੀ ਉਦਾਹਰਨ ਨਾ ਕੀ ਹੋ ਸਕਦੀ ਹੈ ਵੀ ਕਦੇ ਸੋਚ ਸਕਦਾ ਵੀ ਗਰੀਬ ਬੰਦਾ ਵੀ ਸਾਡਾ ਧੀ ਪੁੱਤ ਨੌਕਰੀ ਲੈ ਜੂਗਾ, ਹਨਾ?
ਮੈਡਮ, ਬਹੁਤ ਧੰਨਵਾਦ ਤੁਹਾਡਾ, ਬਹੁਤ ਧੰਨਵਾਦ।
ਇਹ ਦਿਖਾ ਵੀ ਇਹਨਾਂ ਦੇ ਘਰ ਦੇ ਨਾ ਸਾਰੇ ਹਾਲਾਤ ਦਿਖਾ ਹੈ, ਲੋਕਾਂ ਨੂੰ ਪਤਾ ਲੱਗੇ ਵੀ।
ਬਥੇਰੇ ਆਉਂਦੇ ਨੇ ਜੀ ਵੋਟਾਂ ਮੰਗਣ ਆ ਜਾਂਦੇ ਨੇ, ਮੁੜ ਕੇ ਕੋਈ ਆਉਂਦਾ ਨਹੀਂ ਜੀ।
ਮੈਂ ਨਾ ਮੈਂ ਸਾਰੇ ਪਿੰਡਾਂ 'ਚ ਦੱਸ ਦਿੰਦੀ ਆ ਮਾਤਾ ਦਾ, ਮੈਂ ਸਾਰੇ ਪਿੰਡਾਂ 'ਚ ਦੱਸ ਦਿੰਦੀ ਆ।
ਫੋਟੋ ਵੀ ਨਾ। ਫੋਟੋ ਵੀ ਨਾ ਆਇਓ।
ਮੈਂ ਕਿਹਾ ਵੀ ਮੇਰੇ ਕੋਲ ਮਾਂ ਆਈ ਮੂੰਹ ਮਿੱਠਾ ਕਰਾਉਣ, ਹਨਾ?
ਹਾਂਜੀ, ਅਸੀਂ ਗਏ ਤੇ ਜੀ ਦੋਨੇ ਜਣੇ।
ਆ ਇਹ ਮਾਤਾ ਮੈਂ ਜਿਹਦੇ ਬਾਰੇ ਸਾਰੇ ਪਿੰਡਾਂ 'ਚ ਬੋਲਦੀ ਹੁੰਨੀ ਆ। ਤੇ ਅ, ਕੀ ਨਾਮ ਹੈ ਤੇਰਾ? ਹਾਂ, ਜਸਪਾਲ ਕੌਰ। ਬੇਟੀ ਦਾ ਨਾਮ ਕੀ ਹੈ?
ਇੰਦਰਜੀਤ।
ਬੇਟੀ ਇੰਦਰਜੀਤ ਕੌਰ ਹੈ ਇਹਨਾਂ ਦੀ। ਤੇ ਜਲ ਸਰੋਤ ਵਿਭਾਗ ਦੇ ਵਿੱਚ ਸਟੈਨੋ ਟਾਈਪਿਸਟ ਕੁੜੀ ਉਹ ਲ- ਜਿਹੜੀ ਲੱਗੀ ਹੈ। ਸੋ ਆ ਤੁਸੀਂ ਘਰ ਦੇ ਹਾਲਾਤ ਦੇਖ ਰਹੇ ਹੋ।
ਜਿਹੜੀ ਇਹ ਇਹਨਾਂ ਨੇ ਸਾਡਾ ਬਹੁਤ ਜ਼ਿਆਦਾ ਖੁਸ਼ੀ ਮਨਾਈ ਆ।
ਇਹ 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 ਜਿਹੜਾ ਪਰਿਵਾਰ ਹੈ, ਇਹਨਾਂ ਨੇ ਨਾ ਤਾਂ ਕਿਸੇ ਨੂੰ ਕੋਈ ਰੁਪਈਆ ਦਿੱਤਾ ਤੇ ਨਾ ਕਦੇ ਕਿਸੇ ਤੋਂ ਸਿਫਾਰਸ਼ ਲਵਾਈ ਹੈ। ਤੇ ਤੁਸੀਂ ਇਹਨਾਂ ਦੇ ਹਾਲਾਤ ਦੇਖ ਸਕਦੇ ਹੋ ਵੀ ਇਹ ਕਿਸ ਤਰੀਕੇ ਨਾਲ, ਕਿਉਂਕਿ ਇਹਨਾਂ ਦੇ ਹਸਬੰਡ ਦੀ ਡੈਥ ਹੋ ਗਈ ਤੇ ਆਪਣੇ ਬੱਚਿਆਂ ਨੂੰ ਪਾਲਿਆ, ਦਿਹਾੜੀ ਕਰੀ, ਤੇ ਅੱਜ ਇਹਨਾਂ ਦੀ ਧੀ ਨੂੰ ਸਰਕਾਰੀ ਨੌਕਰੀ ਮਿਲੀ ਹੈ। ਅੱਜ ਇਹਨਾਂ ਦੀ ਨਹੀਂ, ਮੈਨੂੰ ਲੱਗਦਾ ਇਹਨਾਂ ਦੀ ਆਉਣ ਵਾਲੀ ਪੀੜ੍ਹੀਆਂ ਦੀ ਵੀ ਗਰੀਬੀ ਜਿਹੜੀ ਚੱਕੀ ਜਾਊਗੀ, ਹਨਾ? ਸੋ ਇਹ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਪੰਜਾਬ ਦਾ ਪੁੱਤ ਹੋਣ ਦਾ ਜਿਹੜਾ ਅੱਜ ਰੋਲ ਨਿਭਾ ਰਹੇ ਨੇ। ਸੋ ਪਾਰਟੀ ਸਰਕਾਰ ਅੱਜ ਲਗਾਤਾਰ ਲੋਕਾਂ ਲਈ ਜਿਹੜੇ ਕੰਮ ਕਰ ਰਹੀ ਹੈ, ਉਹਦੀ ਐਦੂ ਵੱਡੀ ਉਦਾਹਰਨ ਮੈਨੂੰ ਨਹੀਂ ਲੱਗਦਾ ਵੀ ਸਾਰੇ ਕਿਤੇ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲਦੀ।
ਸਕੂਲਾਂ 'ਚ ਵੀ ਬਹੁਤ ਪੜ੍ਹਾਈ ਹੁੰਦੀ ਹੈ ਜੀ। ਆਪਣੀ ਬੇਟੀ ਦੇ ਨੰਬਰ ਬਹੁਤ ਆਏ ਆ ਜੀ।
ਪਹਿਲੇ ਨੰਬਰ ਤੇ
ਜੀ, ਪਹਿਲੇ ਨੰਬਰ ਤੇ।
ਵਧੀਆ ਪੜ੍ਹਾਈ ਹੁੰਦੀ ਹੈ?
ਹਾਂਜੀ।
ਪਹਿਲਾਂ ਨਾਲੋਂ ਫਰਕ ਪਿਆ ਪੜ੍ਹਾਈ ਦਾ?
ਬਹੁਤ ਜ਼ਿਆਦਾ ਜੀ।
ਹਾਂ।
ਪੰਜ ਸੌ ਚੋਂ ਦੋ ਨੰਬਰ ਘੱਟ ਆ ਜੀ ਮੇਰੀ ਬੇਟੀ ਦੇ, ਪੰਜਵੀਂ ਚੋਂ ਫਸਟ ਆਈ ਹੈ।
ਅੱਛਾ, ਚਾਰ ਸੌ ਅਠਾਨਵੇਂ ਨੰਬਰ ਆਏ।
ਹਾਂਜੀ, ਹਾਂਜੀ।
ਬੱਲੇ।
ਇਹਨੂੰ ਮੈਂ ਆਪਣੇ ਜੂਸ ਦਾ ਸਨਮਾਨ ਵੀ ਕਰਕੇ
ਗਏ।
ਹਾਂਜੀ, ਕਰਕੇ ਗਏ ਸੀ ਜੀ।
ਹਾਂ।
ਜਦ ਜੀ ਅਸੀਂ
ਬਹੁਤ ਪੜ੍ਹਾਈ ਹੁੰਦੀ ਹੈ ਜੀ।
ਹਾਂਜੀ।
ਮਹਿਕਮੇ ਅਫਸਰ ਵੀ ਕਹਿ ਰਹੇ ਤੇ, ਕਹਿੰਦੇ ਮਾਨ ਸਾਹਿਬ ਨੇ ਕੀ ਕੀ ਕਰਿਆ, ਕਹਿੰਦੇ ਸੰਗਰੂਰ ਭੇਜਤਾ ਕਹਿੰਦੇ।
ਅੱਛਾ, ਤੇ ਨੌਕਰੀ ਆ ਵੀ ਉਰੀ ਗਈ?
ਨਹੀਂ, ਜਦ ਅਸੀਂ ਉੱਥੇ ਡੱਬਾ ਲੈ ਕੇ ਗਏ ਸਾਨੂੰ ਮਹਿਕਮੇ ਚ ਬੁਲਾਇਆ ਸੀ ਉਹਨਾਂ ਨੇ।
ਅੱਛਾ, ਜਦ ਹਾਂ। ਅੱਛਾ, ਉਹਨਾਂ ਨੂੰ ਵੀ ਡੱਬਾ ਲੈ ਕੇ ਮੂੰਹ ਮਿੱਠਾ ਕਰਾ ਕੇ।
ਹਾਂਜੀ, ਮਹਿਕਮੇ ਚ ਗਏ ਤੇ ਉੱਥੇ ਚੰਡੀਗੜ੍ਹ।
ਹਾਂ।
ਕਹਿੰਦੇ ਮਾਨ ਸਾਹਿਬ ਨੇ ਅੱਜ ਕੀ ਬੜਾ ਕਹਿੰਦੇ ਸੰਗਰੂਰ ਭੇਜਿਆ, ਕਹਿੰਦੇ ਨਾਲੇ ਮਾਨ ਸਾਹਿਬ ਬਹੁਤ ਜ਼ਿਆਦਾ ਉਹਨਾਂ ਨੇ।
ਇਹ ਇਹ ਮਾਤਾ ਨਾ ਮੇਰੇ ਕੋਲ ਥੋੜੇ ਦਿਨ ਪਹਿਲਾਂ ਹੀ ਘਰੇ ਆਏ ਸੀਗੇ ਤੇ ਆਪਦੀ ਬੇਟੀ ਨੂੰ ਨਾਲ ਲੈ ਕੇ ਆਏ ਸੀ, ਮੇਰੇ ਕੋਲ ਮੂੰਹ ਮਿੱਠਾ ਕਰਾਉਣ ਲਈ ਆਏ ਸੀ, ਹਨਾ?
ਹਾਂਜੀ। ਹਾਂਜੀ, ਹਾਂਜੀ,
ਬਰਫੀ ਦਾ ਡੱਬਾ ਨਾਲ ਲੈ ਕੇ, ਕਹਿੰਦੇ ਮੇਰੀ ਧੀ ਨੂੰ ਨੌਕਰੀ ਮਿਲ ਗਈ। ਮਤਲਬ ਇਦੋਂ ਵੱਡੀ ਕੀ, ਮੈਂ ਇਹਨਾਂ ਨੂੰ ਨਹੀਂ ਜਾਣਦੀ ਸੀ, ਹਨਾ? ਇਹ ਤਾਂ ਚਲੋ ਮੈਨੂੰ ਜਾਣਦੇ ਸੀ ਜਦੋਂ ਪਿੰਡ ਆਉਂਦੇ ਸੀਗੇ, ਪਰ ਆਹ ਤਾਂ ਮਤਲਬ ਹੁਣ ਤਸੱਲੀ ਹੁੰਦੀ ਹੈ ਵੀ ਹਾਂ, ਸਰਕਾਰ ਆਪਦੀ ਹੈ, ਆਮ ਲੋਕਾਂ ਦੀ ਸਰਕਾਰ ਹੈ, ਹਨਾ?
ਲਓ, ਆ ਆ ਆ ਤਸਵੀਰ ਆ ਜਿਹੜੀ ਅੱਜ ਇਹ ਭਗਵਾਨਪੁਰਾ ਛੋਟਾ ਜਿਹਾ ਪਿੰਡਾ ਮੰਗਵਾਲ ਦੇ ਨਾਲ, ਉੱਥੋਂ ਦੀ ਜਿਹੜੀ ਮੂੰਹ ਬੋਲਦੀ ਤਸਵੀਰ ਅੱਜ ਜਿਹੜੀ ਦਿਖਾਈ ਦੇ।
ਉਹੀ ਆ ਜੀ, ਸਾਰੇ ਆ ਜਾਂਦੇ, ਸੋਤੋਂ ਬਿਨਾਂ ਕੋਈ ਨਹੀਂ ਆਇਆ ਹੈਗਾ ਸਾਡੇ ਘਰ।
ਅੱਛਾ।
ਹਾਂ।
ਦੇਖੋ ਜੀ, ਅਸੀਂ ਵੀ ਅਸੀਂ ਕਦੇ ਤੁਹਾਨੂੰ ਵੋਟ ਪਾਈ ਤੇ ਅਸੀਂ ਵੋਟ ਕਾਂਗਰਸ ਨੂੰ ਪਾਉਂਦੇ ਤੇ ਸ਼ੁਰੂ ਤੋਂ ਸਾਡੇ।
ਪਹਿਲੀ ਗੱਲ ਆਏ ਸਾਡੇ ਘਰ।
ਲੈ ਆ ਵੀ ਅੱਜ ਦੱਸਿਆ।
ਨਹੀਂ, ਆ ਠੀਕ ਹੈ, ਸਾਡੇ ਪਰ ਨਹੀਂ ਕਰਿਆ ਅੱਜ ਵੀ ਅਸੀਂ ਕਾਂਗਰਸ ਨੇ ਬਣੇ, ਪਰ ਉਸ ਤੋਂ ਬਾਅਦ ਹੁਣ ਸਾਨੂੰ ਪਤਾ ਲੱਗ ਗਿਆ ਕਿ ਵੀ ਆਪਾਂ ਨੂੰ ਕੋਈ ਉਹ ਨਹੀਂ ਕਿਸੇ ਨੂੰ ਕੋਈ।
ਅੱਛਾ, ਮੈਨੂੰ ਵੋਟ ਨਹੀਂ ਪਾਈ ਜੀ ਉਦੋਂ।
ਨਹੀਂ ਨਹੀਂ ਭਾਈ ਜੀ, ਮੇਰੇ ਨਾਲ ਜਿਹਦੇ
ਅੱਛਾ। ਨਹੀਂ, ਮੈਂ ਨਹੀਂ ਪਾਈ, ਮੈਂ ਕਿਹਾ ਤੂੰ ਪਾਈ ਨਾ ਲੈ, ਜਦੋਂ ਉਹਨਾਂ ਨੇ ਕੁਝ ਦਿੱਤਾ ਇੱਕ ਦੇਣਗੇ।
ਹੁਣ ਦੇਤਾ ਨਾ।
ਇਹ ਮੇਰੇ ਨਾਲ ਵੀ ਲੜਦੀ ਸੀ ਜੀ।
ਮੈਂ ਲੜਦੀ ਸੀ ਸਾਰੇ ਨਾਲ ਜੀ, ਮੈਂ ਵੀ
ਇੰਨਾ ਇੰਨਾ ਸ਼ੁਕਰ ਮੇਰੇ ਨਾਲ ਆਪ ਦੇ ਵਾਲੇ ਨਾਲ ਲੜ ਪਏ ਵੀ ਕਾਂਗਰਸੀਆਂ ਨੂੰ ਨੌਕਰੀ ਦੇਤੀ, ਸਾਨੂੰ ਨਹੀਂ ਦਿੱਤੀ ਹੈ। ਦੇਖੋ।
ਪਰ ਐਤਕੀ ਪਾਵਾਂਗੇ।
ਮਾਨ ਸਾਹਿਬ ਦਾ ਕੈਲੰਡਰ ਆਇਆ ਹੋਇਆ ਆਪਣਾ।
ਇਹ ਬੇਟਾ ਜੀ ਇਹਨਾਂ ਦਾ।
ਐਤਕੀ ਪਾਵਾਂਗੇ।
ਐਤਕੀ ਪਾਵਾਂਗੇ।
ਇਹ ਵੀ ਬਹੁਤ ਮਿਹਨਤ
ਨਾਲ ਖੜਾ ਜੀ, ਛੁੱਟੀ ਲੈ ਕੇ ਆਇਆ ਜੀ ਹੁਣ ਉੱਥੋਂ ਕੰਮ ਤੋਂ।
ਇਹ ਵੀ ਪੜ੍ਹਾਈ ਬਹੁਤ ਇਹ ਵੀ ਮਿਹਨਤ ਕਰ ਰਹੇ ਜੀ।
ਹਾਂਜੀ।
ਖੁਸ਼ੀ ਹੋਈ ਵੀ ਭੈਣ ਨੂੰ ਨੌਕਰੀ ਮਿਲੀ ਹੈ।
ਮੈਡਮ, ਇਹ ਸਾਡੇ ਕਈ ਪੀੜ੍ਹੀਆਂ 'ਚ ਪਹਿਲੀ ਨੌਕਰੀ ਹੈ।
ਪਹਿਲੀ ਨੌਕਰੀ ਹੈ,
ਨਹੀਂ ਸਾਡੇ ਦੂਰ
ਸਾਡੇ ਤਾਂ ਕੋਈ ਨਹੀਂ ਹੈਗਾ।
ਹੁਣ ਇਹ ਤੁਹਾਡੇ ਪਿੰਡ ਦਿਆਂ ਵਾਸਤੇ ਵੀ, ਜਵਾਕਾਂ ਵਾਸਤੇ ਇੱਕ ਅਹ, ਜਿਹੜੀ ਮਿਸਾਲ ਬਣੀ ਹੈ, ਬਾਕੀਆਂ ਨੂੰ ਵੀ ਮਨ ਚ ਉਹ ਵੀ ਯਾਰ ਵੀ ਅਸੀਂ ਵੀ ਮਿਹਨਤ ਕਰੀਏ। ਦੇਖੋ, ਆਪਾਂ ਸਾਰੇ ਕਹਿ ਦਿੰਦੇ ਵੀ ਭਾਈ ਸਾਡੇ ਜਵਾਕ ਨੂੰ ਦਵਾ ਦੇ ਨੌਕਰੀ, ਇਹ ਤੁਹਾਡੇ ਸਾਹਮਣੇ ਦੇਖੋ ਆਪਦੀ ਮਿਹਨਤ ਨਾਲ ਗਈ ਆ ਕੁੜੀ, ਕੋਈ ਰੁਪਈਆ ਨਹੀਂ ਕੋਈ। ਕਿੰਨਾ ਕੁ ਵਿਚਾਰੀ ਪੜਾਉਂਦੀ ਹੋਊਗੀ, ਕਿੰਨਾ ਕੁ ਕਿਵੇਂ ਇਹਨੇ ਦਿਹਾੜੀ ਉੱਤੇ ਕਰਕੇ ਉਹਨਾਂ ਨੂੰ ਪੜਾਇਆ ਹੋਇਆ। ਜਦੋਂ ਸਿਰ ਤੋਂ ਆਦਮੀ ਦਾ ਸਾਇਆ ਜਿਹੜਾ ਉੱਠ ਜਾਵੇ, ਬਹੁਤ ਔਖਾ ਇੱਕ ਗਰੀਬ ਪਰਿਵਾਰ ਨੂੰ।
ਸੁਖਦੇਵ ਸਿੰਘ ਨੇ ਤਾਂ ਸਾਡਾ ਇੰਨਾ ਖੁਸ਼ੀ ਮਨਾਈ
ਆ ਆ ਉਹਦੀ ਮਿਹਨਤ ਆ। ਆ ਆ ਕਾਹਦੇ ਲਾਇਆ?
ਇਹ ਛੋਟਾ ਬੇਟਾ ਵੜਦਾ।
ਅੱਛਾ, ਇਹ ਵੀ ਪੜ ਰਿਹਾ।
ਹਾਂ, ਟੈਟ ਦੀ ਤਿਆਰੀ ਕਰ ਰਹੇ।
ਟੈਟ ਦੀ ਤਿਆਰੀ ਕਰ ਰਿਹਾ। ਸ਼ਾਬਾਸ਼, ਬਹੁਤ ਵਧੀਆ। ਮਾ- ਮੌਕਾ ਮਿਲ ਜਾਣਾ, ਤਿੰਨ ਸਾਲ ਹੋਰ ਪਏ ਆ, ਤੇ ਰੱਬ ਨੇ ਚਾਹਿਆ ਤਾਂ ਜਿਹੇ ਜਿਹੇ ਕੰਮ ਹੋਣਗੇ ਤਾਂ
ਆਉਂਗੇ ਜੀ, ਜਦੋਂ ਕੰਮ ਵਧੀਆ ਹੋ ਰਿਹਾ ਜੀ, ਆਉਂਗੇ ਤੁਸੀਂ।
ਹੁਣ ਤਾਂ ਆਪਦੇ ਆਪ ਪਹਿਲਾਂ ਮੈਨੂੰ ਫੜ ਫੜ ਲਿਆਉਣੇ ਪੈਂਦੇ, ਆਪਦੇ ਆਪ ਆਉਂਦੇ।
ਆਪਦੇ ਆਪ ਆਉਣਾ। ਸੁਖ ਸੁਖਦੇਵ ਉਹਨਾਂ ਦੀ ਮਿਹਨਤ ਵੀ ਘਟ ਗਈ ਹੈ ਨਾ।
ਬਹੁਤ ਖੁਸ਼ੀ ਹੋਈ ਜੀ ਜਦੋਂ ਇਹਨਾਂ ਨੇ।
ਪਰ ਆਪਾਂ ਨੂੰ ਉਹ ਤਾਂ ਮਜ਼ਾਕ ਕਰ ਦਿੰਦੇ ਤੇ ਵੀ ਟੋਪੀ ਵਾਲੇ ਆ ਗਏ ਹਨਾ। ਹਾਂ, ਦੇਖੋ ਅੱਜ ਅੱਜ ਆਪਦੀ ਸਰਕਾਰ।
ਅਸੀਂ ਤਾਂ ਝਾੜੂ ਨੇ ਪਾਈ ਤੀ ਜੀ ਵੋਟ ਪਹਿਲਾਂ।